ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ 4 ਤਾਂ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਬਣ ਤੇ ਇੱਕ ਕੱਲੀ ਗੱਬਣ ਥੋੜੇ ਜਿਹੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮਕਾਰ ਪੂਰਾ ਵਧੀਆ ਜੀ।
ਤੇ ਕਿਵੇਂ ਰਿਹਾ ਆਪਣੀਆਂ ਪਿਛਲੀਆਂ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਬਈ, ਜਾਣੀ ਦੀ ਘੰਟੇ ਡੇਢ ਘੰਟੇ ਦੇ ਵਿੱਚ ਵਿੱਚ ਸਾਰੇ ਪਸ਼ੂ ਲਗਭਗ ਸੇਲ ਹੋਈ ਹੈ।
ਠੀਕ ਆ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਂ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ?
ਨੇੜੇ ਬਈ ਬੌਡੇ, ਨੰਗਲ, ਨਿਹਾਲ ਸਿੰਘ ਵਾਲਾ ਤੇ ਬੱਧਨੀ ਕਲਾਂ ਵੀ ਨੇੜੇ ਹੀ ਹੈ ਜੀ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
86996 71060।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਈ ਇਧਰੋਂ ਸਟਾਰਟ ਕਰੀਏ ਸੰਦੀਪ?
ਹਾਂਜੀ, ਇਧਰੋਂ ਹੀ ਕਰ ਲੈਣਾ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਤੋਕੜ ਗੱਬਣ ਆ ਬਾਈ?
ਇਹ ਤੋਕੜ ਗੱਬਣ ਆ, ਹਾਂਜੀ ਵੀਰੇ।
ਕਿੰਨੇ ਟਾਈਮ ਦੀ ਬਾਈ?
ਇਹ ਵੀਰੇ 2.5 ਮਹੀਨਿਆਂ ਤੋਂ ਯਾਨੀ ਦੀ 5-4 ਦਿਨ ਉੱਤੇ ਹੀ ਆ, 2 ਮਹੀਨੇ ਯਾਨੀ ਦੀ 20 ਕੁ ਦਿਨਾਂ ਦੀ ਹੋਊਗੀ ਜੀ।
2 ਮਹੀਨੇ 20 ਦਿਨਾਂ ਦੀ ਆ, ਮਤਲਬ ਕਿ ਚੈੱਕ ਚਾਹੁੰਦੀ ਆ?
ਚੈੱਕ ਚ ਆਉਂਦੀ ਆ, ਆਪਾਂ ਕਰਾ ਕੇ ਲਿਆਏ ਆ, ਅਗਲਾ ਕੋਈ ਮਰਜ਼ੀ ਆ ਆਪਦਾ ਡਾਕਟਰ ਲਿਆ ਕੇ ਤਸੱਲੀ ਕਰ ਸਕਦਾ।
ਠੀਕ ਆ, ਕੋਈ ਮਰਜ਼ੀ ਮਤਲਬ ਆਪਦਾ ਡਾਕਟਰ ਲਿਆਵੇ ਬੰਦਾ, ਤਸੱਲੀ ਕਰਕੇ ਵੀ ਮਤਲਬ ਫੇਰ ਲੈ ਕੇ ਜਾਵੇ।
ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਜਾਵੇ ਆਪਾਂ ਕਹਿੰਦੇ।
ਠੀਕ ਆ। ਤੇ ਬਾਈ ਨਾੜ ਬਾ ਕਮਾਲ ਦੀ ਯਾਰ ਦੁੱਧ ਵਾਲੀ ਹਨਾ।
ਬਾਕੀ ਬਈ ਤਾਜੀ ਦਾ ਰਿਕਾਰਡ ਬਹੁਤ ਚੰਗਾ, ਮੈਂ 30 35 ਕਹੀ ਜਾਈਏ, 20 22 ਕਿਲੋ ਦੁੱਧ ਪਾਇਆ ਵਾ, ਉਹ ਤੈਨੂੰ ਝੋਲ ਵੀ ਦੱਸ ਦਿਓ, ਥਣ ਲੇਵਾ ਹਨਾ ਦੱਸਦਾ ਹੀ ਆ ਪਸ਼ੂ ਦਾ।
ਲੈ ਬਾਈ ਆਪਾਂ ਫੇਸ ਕੁਆਲਿਟੀ ਚੈੱਕ ਕਰਾ ਦਈਏ, ਬਹੁਤ ਪਿਆਰੀ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਬਾਕੀ ਬੈੜ ਆਏ ਆ, ਹਾਂ ਕੋਈ ਛੋਟੀ ਨਾ ਮੰਨ ਕੇ ਆਵੇ, ਵੱਡੀ ਬੁੱਢੀ ਬਹੁਤ ਆ ਬਈ।
ਬਾਕੀ ਚੰਗਾ ਰੰਗ ਰੂਪ ਆ ਵੈੜ ਦਾ, ਥਣ ਫੁੱਲ ਕੱਦ ਆ ਬਾਈ, ਫੁੱਲ ਬਰੀਡ ਆ। ਤੇ ਤੋਰਾ ਤਾਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ ਵੈੜ ਦਾ, ਅੱਡਰ ਵੀ ਬਹੁਤ ਚੰਗਾ ਗਾ ਬਾਈ। ਧਾਰਾ ਕਿਵੇਂ ਆ?
ਧਾਰਾਂ ਬਈ ਆਪਾਂ ਮਾਰ ਕੇ ਦਿਖਾ ਦਿਆਂਗੇ ਵੀਡੀਓ 'ਚ।
ਠੀਕ ਆ, ਵੀ ਇੱਕ ਨੰਬਰ ਧਾਰ ਆ ਗਈ।
ਹਾਂਜੀ, ਇੱਕ ਨੰਬਰ ਧਾਰਾ, ਕੋਈ ਭੂਰ ਸਿੱਟਾ ਨਹੀਂ ਬਈ। ਮੈਂ ਕਹਿੰਦਾ ਭੋਰਾ ਵੀ ਨਹੀਂ ਯਾਰ, ਘੋੜੀ ਵਰਗੀ ਆ।
ਘੋੜੀ ਵਰਗੀ ਆ ਬਾਈ, ਸਹੀ ਗੱਲ ਆ। ਰੰਗ ਰੂਪ ਵੀ ਚੰਗਾ ਬਾਈ, ਕੱਦ ਵੱਡ ਚੰਗਾ।
ਆਇਆ ਯਾਰ ਲਿੱਸੇ ਪਸ਼ੂ ਨਾਲੋਂ ਮਾੜਾ ਜਿਹਾ ਜਾਨ 'ਚ ਹੋਵੇ ਹਨਾ ਪਸ਼ੂ।
ਸਹੀ ਗੱਲ ਆ ਬਾਈ। ਲੈ ਆਪਾਂ ਥਣ ਚੈੱਕ ਕਰਾ ਨਾ ਨੇੜੇ ਤੋਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਲੱਗਾਗਾ, ਪੀੜੀ ਦੇ ਪਾਵੇ ਵਰਗਾ ਥਣ, ਕੋਈ ਛੋਟਾ ਨਹੀਂਗਾ, ਇੱਕੋ ਜਿਹਾ ਥਣ ਚਾਰੇ। ਤੇ ਅੱਡਰ ਆਪਾਂ ਚੈੱਕ ਕਰਾਣਾ, ਫਿਕਸ ਜਿਹਾ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਗਾ। ਇਧਰੋਂ ਵੀ ਆਪਾਂ ਚੈੱਕ ਕਰਾਣਾ, ਲੈ ਬਾਈ ਚੈੱਕ ਕਰ ਲਓ, ਬਹੁਤ ਚੰਗਾ ਥਣ ਆ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ। ਥੋੜਾ ਮੇਰੇ ਕੈਮਰੇ ਤੇ ਜ਼ਰੂਰ ਚੱਕਦੀ ਆ। ਸੰਦੀਪ ਕੀ ਮੁੱਲ ਆ ਬਾਈ ਜਾਇਜ਼ ਆ?
ਲੈ ਬਈ ਮੁੱਲ ਬਈ ਜਾਇਜ਼ ਮੈਂ ਕਰਨ ਨੂੰ ਤਾਂ ਜੇ 60 ਵੀ ਕਰ ਦਈਏ ਉਹ ਵੀ ਥੋੜਾ, ਕਿਉਂਕਿ ਗਾਂ ਨੂੰ ਤਿਆਰ ਹੋਈ ਬੈੜ ਬਹੁਤ ਚੰਗੀ ਆ ਹਨਾ। ਤੇ ਅੱਜ ਜਾਣੀ ਦੀ 45,000 ਦਾ ਵੀ ਮੁੱਲ ਕਰਦੇ ਆ, 44,000 ਦੀ ਬੈੜ ਦੇ ਦਿਆਂਗੇ।
ਠੀਕ ਆ, 45,000 ਰੁਪਿਆ ਬਾਈ ਕਹਿੰਦਾ ਮੁੱਲ ਆ, 44,000 ਦੀ ਵੀਰੇ, 44,000 ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਿਆਂਗੇ।
ਹਾਂ, ਜਮਾ ਲੈਣ ਦੇਣ ਜਿਹੜਾ। ਹਾਂਜੀ, 44 ਦੀ ਦੇ ਦਿਆਂਗੇ ਪੱਠੇ।
ਲੈ ਬਾਈ, ਠੰਡੀ ਸੀਲ ਚੈੱਕ ਕਰ ਲਓ ਬਾਈ, ਨਿਆਣਾ ਪਾਵੇ ਚਾਹੇ ਨਾ ਪਾਵੇ ਕੋਈ।
ਹਾਂ, ਚਾਹੇ ਪਾਲੇ ਚਾਹੇ ਨਾ ਪਾਵੇ, ਆਪਾਂ ਫੇਰ ਵੀ ਪਾਦਾ, ਕਿਉਂਕਿ ਅਗਲਾ ਕਹਿ ਦਿੰਦਾ ਯਾਰ ਵੀ ਹਨਾ ਨਿਆਣਾ ਵਾਲੀ ਬੈੜ ਲੈਣੀ ਆ, ਵੀ ਬਿਨਾਂ ਨਿਆਣੇ ਵਾਲੀ ਕਈ ਵਾਰੀ ਵਿੱਚ ਵਿੱਚ ਲੱਤ ਧਰ ਦਿੰਦੀ ਆ, ਪਤਾ ਨਹੀਂ। ਧਾਰਾਂ ਦਿਖਾ ਦੇ ਬਈ ਬਾਕੀ।
ਧਾਰ ਚੈੱਕ ਕਰ ਲਓ, ਗੰਨਿਆਂ ਕੋ ਵਰਦੀ ਆ ਹਨਾ, ਚਵਾਈ ਦਾ ਪਤਾ
ਹਾਂ, ਆਪਾਂ ਕੋਈ ਧੋਤੇ ਨਹੀਂ ਥਣ ਹਨਾ, ਪਸਮਾਈ ਨਹੀਂ, ਉਵੇਂ ਹੀ ਬਹਿ ਗਿਆ। ਜਦੋਂ ਪਸਮਾ ਕੇ ਫੇਰ ਤਾਂ ਤੈਨੂੰ ਪਤਾ ਹੀ ਆ ਵੀ ਧਾਰ ਕਿਹੇ ਜੀ ਹੋਊ।
ਸਹੀ ਗੱਲ ਆ।
ਆਹ ਦੇਖ ਲੈ ਬਈ, ਦਿਖਾ ਵੀ ਦੇ, ਅਗਲਾ ਕਹਿੰਦਾ ਝੂਠ ਮਾਰਦਾ, ਉਵੇਂ ਹੀ ਪਏ ਆ ਥਣ।
ਲੈ ਬਾਈ, ਮਗਰਲੇ ਥਣਾਂ ਦੀ ਧਾਰ ਚੈੱਕ ਕਰ ਲਓ, ਬਹੁਤ ਚੰਗੀ ਧਾਰ ਆ, ਇੱਕੋ ਜੀ ਧਾਰ ਆ ਹਨਾ।
ਪੂਰੀ ਮੋਟੀ ਮੋਟੀ, ਕੋਈ ਭੂਰ ਛੱਟਾ ਨਹੀਂ ਯਾਰ, ਬਾਹਲੀ ਛੇਤੀ ਨਿਬੜਦੀ ਆ ਬਾਈ।
ਨਿਬੜਦੀ ਛੇਤੀ ਹੋ ਨਾ ਬਾਈ। ਠੀਕ ਆ ਬਾਈ।
ਤੇ ਦੁੱਧ ਵੀ ਜਾਣੀ ਦੀ 12 ਤੋਂ 13 ਕਿਲੋ ਹੋਊਗਾ ਖੁੱਲਾ ਡੁੱਲਾ ਜਿਹੜਾ।
ਠੀਕ ਆ।
ਹਾਂਜੀ, ਪਸਮਾ ਕੇ ਤਾਂ ਲੇਵਾ ਐਨ ਐ ਕਰ ਜਾਂਦੀ ਆ ਬਾਈ ਯਾਰ।
ਹਾਂ ਬਾਈ, ਬਹੁਤ ਕਮਾਲ ਦਾ ਲੇਵਾ। ਤੇ ਐਤਕੀ ਮਤਲਬ ਕਿੰਨਾ ਕੁ ਦੇਣਾ ਚਾਹੀਦਾ ਮੂਹਰੇ ਜਿਵੇਂ ਹੁਣ?
ਦੇਣਾ ਯਾਰ, ਜੇ ਤਾਂ ਬੰਦਾ ਸਾਂਭ ਕਰ ਲੇ, ਦੁੱਧ 24-25 ਕਿਲੋ ਕੋਈ ਬਾਹਲਾ ਨਹੀਂ ਬਾਈ ਐਡੀ ਬੈੜ ਨੂੰ।
ਠੀਕ ਆ।
ਹਨਾ, ਬਾਕੀ ਆਇਆ ਗਰਮੀ ਵਾਲਾ ਤੋਹਫਾ ਹੀ ਆ, ਕ੍ਰਾਸ ਬੈੜ ਹੈਗੀ। ਗਰਮੀ 'ਚ ਚੱਲਣ ਵਾਲੀ ਆ।
ਠੀਕ ਆ ਬਾਈ।
ਹਾਂਜੀ।
ਤੇ ਅੱਗੇ 2 ਨੰਬਰ ਬਾਈ ਸੰਦੀਪ।
ਇਹ ਹੈਗੀ ਬਈ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਠੀਕ ਆ।
ਤੇ ਆਹ ਬੱਚਾ ਇਹਦੇ ਮਗਰ, ਪਿਓਰ ਜਰਸੀ ਵੱਛੀ ਆ।
ਲੈ ਬਾਈ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਵੱਛੀ ਦਿੱਤੀ।
ਬਾਹਲੀ ਪਿਆਰੀ ਵੱਛੀ ਆ, ਹਾਂਜੀ ਵੀਰੇ। ਤੇ 2 ਕੁ ਦਿਨਾਂ ਦੀ ਆ, ਨਾੜੂਆ ਦਿਖਾ ਦੇ, ਨਾਲ ਹੀ ਆ। ਤੇ ਅੱਜ ਦੂਜਾ ਦਿਨ ਆ ਸੂਈ ਨੂੰ।
ਬਾਈ, ਨਾੜੂਆ ਨਾਲ ਆ, 2 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਕਿੰਨਾ ਕੁ ਬੋਲਾ ਬਾਈ ਹਾਜ਼ਰ ਹੈ ਇਸ ਟਾਈਮ ਕੰਡੇ?
ਬੋਲਾ ਜਾਣੀ ਦੀ ਬਈ 10 ਤੋਂ ਬਾਹਰ ਬਾਹਰ ਹੋਊਗਾ, ਤੇ 12-13 ਕਿਲੋ ਦਾ ਹੋਊਗਾ ਹੀ, 12 ਦਾ ਬਈ। ਬਾਕੀ ਦਿਖਾ ਦੇ।
ਬਾਈ ਕਹਿੰਦਾ 12-13 ਲੀਟਰ ਬੋਲਾ ਮਤਲਬ ਕਿ ਹੋਊਗਾ।
ਹਾਂਜੀ।
ਲੈ ਚੱਲ ਭਰਾ, ਖੋਲ ਦੇ, ਤੋਰ ਦੇ। ਫੇਸ ਚੰਗਾ ਬਾਈ, ਦੋਵੇਂ ਮਤਲਬ ਕਿ ਟਾਈਮਾਂ 'ਚ ਚੱਲਣ ਵਾਲੀ ਬਰੀਡ ਆ, ਭਾਵੇਂ
ਹਾਂ, ਦੋਵੇਂ ਟਾਈਮਾਂ 'ਚ। ਬਾਕੀ ਆਇਆ ਯਾਰ, ਪੱਠੇ ਜਾਏ ਥੋੜੇ ਜਿਹੇ ਪਾ ਟੋਕਰੀ ਦਾ ਹਨਾ, ਉਹਨੇ ਨਾਲ ਹੀ ਰੱਜ ਜਾਣਾ।
ਥੋੜੇ ਜਿਹਾ ਰੱਜਣ ਵਾਲੀ ਆ।
ਥੋੜੇ ਜਿਹੇ।
ਬਾਕੀ ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ ਜਿਹੜਾ।
ਹਾਂ ਬਾਈ, ਮੱਝਾਂ ਵਰਗਾ ਜਮਾ, ਚਾਹੇ ਮੱਝਾਂ 'ਚ ਹੀ ਰਲਾ ਕੇ ਬੰਦਾ ਪਾਈ ਚੱਲੇ।
ਪਤਾ ਨਹੀਂ ਲੱਗਦਾਗਾ।
ਨਾ, ਨਾ, ਨਾ ਬਾਕੀ ਆਇਆ ਯਾਰ, ਮੱਝ ਦੇ ਪੈਸੇ ਲਾਉਣ ਨਾਲੋਂ ਇਹ ਹੈ ਵੀ ਤੀਜੇ ਦੇ ਹਿੱਸੇ 'ਚ ਹੀ ਆ ਜਾਂਦੀਆਂ ਉਦੋਂ।
ਜੇ ਘਰੇ ਵੀ ਪੀਣਾ ਤਾਂ ਵੀ ਚੰਗਾ ਹੈਗਾ। ਸਹੀ ਗੱਲ ਆ।
ਹਾਂ।
ਲੈ ਬਾਈ, ਆਪਾਂ ਥਣ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਗੁਲਾਬੀ ਥਣ ਆ, ਨਾੜਾਂ ਨੂੜਾਂ ਨਾ ਕਰਮਾਂ ਵਾਲੀ ਦੇ ਬਰੀਕੀ ਚ ਅਡਰ ਤੇ, ਅਡਰ ਵੀ ਪਿੱਛੇ ਤੋਂ ਆਪਾਂ ਚੈੱਕ ਕਰਾਣੇ, ਬਹੁਤ ਸੋਹਣਾ ਗਾ। ਫਿਕਸ ਹਵਾਨਾ, ਕੋਈ ਟੁੱਟਵੇਂ ਜੇ ਲੇਵੇ।
ਨਾ, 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 ਟੁੱਟਵੇਂ
ਬਾਕੀ ਥਣ ਵੀ ਮੁੱਠੀ ਵਾਲਾ, ਬੱਚਾ ਵੱਛੀ ਆ, ਵੱਛੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ
ਬਾਕੀ ਬਈ ਠੰਡੀ ਸੀਲ ਬਹੁਤ ਆ, ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬੱਚਾ ਛੱਡ ਕੇ।
ਠੀਕ ਆ ਬਾਈ।
ਹਾਂਜੀ।
ਨਿਆਣਾ ਬਾਈ ਇਹਦੇ ਹੀ ਪਾਤਾ ਬਾਈ ਨੇ, ਕੋਈ ਚੱਕਰ ਹੀ ਨਹੀਂ, ਕਰਮਾਂ ਵਾਲੀ ਨੂੰ ਜਿਵੇਂ ਮਰਜ਼ੀ ਧਾਰਾਂ ਮਾਰ ਲੈ, ਧਾਰ ਚੈੱਕ ਕਰ ਲਓ, ਬਹੁਤ ਚੰਗੀ ਧਾਰ।
ਪੂਰੀ ਮੋਟੀ ਮੋਟੀ ਆ ਬਾਈ ਨਾਲੇ। ਨਾ ਓਏ।
ਪੂਰੀ ਪੂਰੀ ਮੋਟੀ ਧਾਰ ਆ।
ਆ ਮਗਰਲੇ ਥਣਾਂ ਦੀ ਦਿਖਾ।
ਲੈ ਬਾਈ, ਇੱਕ ਨੰਬਰ ਧਾਰ ਆ ਮਗਰਲੇ ਥਣਾਂ ਚ। ਨਾੜਾਂ ਨੂੜਾਂ ਚੈੱਕ ਕਰ ਲਓ, ਬਰੀਕੀ ਚਮਕਦੀਆਂ।
ਪੂਰੀ ਯਾਰ ਠੰਡੀ ਸੀ, ਅਗਲਾ ਕਹਿੰਦਾ ਵੀ ਕ੍ਰੋਸ ਵੈੜ ਆ ਹਨਾ, ਲੱਤ ਛੱਡ ਕਰਦੀ ਹੋਊ, ਕੋਈ ਉਹੋ ਜਿਹੀ ਨਹੀਂ। ਬੱਚਾ ਛੱਡ ਤੇ ਚਾਹੇ ਆਹ ਦੇਖ ਲੈ ਕੋਈ ਤੇਰੇ ਮੂਹਰੇ ਪੱਠਿਆਂ ਦੇ ਨਹੀਂ ਕੰਧ ਤੇ ਖੜੀ ਆ, ਪਾਸੇ ਜੇ ਮਰਜ਼ੀ ਚੋ ਲਾ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਬਾਈ ਜਾਇਜ਼ ਆ ਯਾਰ, 40,000 ਦੀ ਵੈੜ ਦੇ ਦਿਆਂਗੇ।
ਠੀਕ ਆ।
ਹਾਂ।
ਬਾਈ ਕਹਿੰਦਾ 40,000 ਦੀ ਵੈੜ ਦੇ ਦਿਆਂਗੇ, ਮੌਕੇ ਤੇ ਮਾਣ ਤਾਣ ਹੋ ਜੂ।
ਮਾਣ ਤਾਣ ਕਰ ਦਿਆਂਗੇ ਆਏ ਦਾ, ਕਿਉਂਕਿ ਬਈ ਦੂਰੋਂ ਅਗਲਾ ਆਉਂਦਾ, ਕਰਨਾ ਹੀ ਪੈਂਦਾ। ਹਾਂਜੀ।
ਲੈ ਬਾਈ ਚੈੱਕ ਕਰ ਲਓ, ਬਹੁਤ ਚੰਗਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗੇ ਹੈਗੇ।
ਬਾਕੀ ਯਾਰ ਵੱਛੀ ਦਿਖਾ ਦੇ, ਵੱਛੀ ਬਹੁਤ ਚੰਗੀ ਆ।
ਬੱਸੀ ਦੀ ਕੁਆਲਿਟੀ ਬਾਈ ਬਹੁਤ ਚੰਗੀ ਹੈਗੀ।
2 ਸਾਲਾਂ ਨੂੰ ਗਾਂ ਨਾਲੋਂ ਤਾਂ ਦੁੱਗਣੀ ਸੋਹਣੀ ਤਿਆਰ ਹੋ ਜਾਣਾ।
ਹੋ ਜੂ ਬਾਈ, ਸਹੀ ਗੱਲ ਆ।
ਹਾਂਜੀ।
ਅੱਗੇ ਬਾਈ ਸੰਦੀਪ 3 ਨੰਬਰ ਤੇ।
ਇਹ ਵੀ ਬਾਈ ਤਾਜੀ ਸੂਈ ਆ ਵੈੜ।
ਠੀਕ ਆ।
ਤੇ ਪਰਸੋਂ ਦੀ ਇਹ ਸੂਈ ਆ, ਇਹਦੇ ਮਗਰ ਆਹ ਵੱਛੀ ਆ ਬਾਈ।
ਠੀਕ ਆ, ਬੱਚਾ ਇਹਨੇ ਵੱਛੀ ਨੂੰ ਜਨਮ ਦਿੱਤਾ।
ਹਾਂ, ਨਾੜੂ ਇਹਦਾ ਵੀ ਨਾਲ ਹੀ ਆ।
ਬੱਸੀ ਇਹਦੀ ਬਹੁਤ ਕੁਆਲਿਟੀ ਦੇ ਹਨਾ।
ਹਾਂ, ਪੂਰੀ ਕੁਆਲਿਟੀ ਦੀ ਆ।
ਬੱਸੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਆ।
ਬਾਕੀ ਖੈਰ ਇਹਦਾ ਵੈੜ ਵੀ ਬਹੁਤ ਚੰਗੀ ਆ ਯਾਰ, ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਪੈਂਦਾ ਹੈਗਾ।
ਠੀਕ ਆ।
ਤੇ ਪਰਸੋਂ ਸੂਈ ਆ ਜੇਰ।
ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਆ।
ਹਾਂਜੀ, ਆ ਬੂਥੀ ਦਿਖਾ ਦੇ ਬਈ, ਫੇਸ ਜਰਸੀ ਵਾਲਾ ਆ ਗਿਆ, ਕਲਰ ਕੁਲਰ ਆ ਜਿਹੜਾ ਐਰਸ਼ਾਇਰ ਵਾਲਾ ਆ ਗਿਆ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ, ਛੋਟਾ ਛੋਟਾ ਕੰਨ ਆ, ਬਰੀਡ ਫੁੱਲ ਆ।
ਬਾਕੀ ਯਾਰ ਤਾਜੀ ਸੂਈ ਕਰਕੇ ਆਪਾਂ ਨਵ੍ਹਾਈ ਨਹੀਂ ਵੈੜ, ਨਵ੍ਹਾਉਣ ਦੇ ਤਾਂ ਤੈਨੂੰ ਪਤਾ ਰੰਗ ਹੋਰ ਹੀ ਨਿਕਲੇ ਹੁੰਦਾ।
ਬਾਈ ਅਡਰ ਚੈੱਕ ਕਰ ਲਓ, ਬੜਾ ਸੋਹਣਾ ਤਿਆਰ ਕਰਿਆ ਵਾ ਕਰਮ ਵਾਲੀ ਦਾ, ਫਿਟਿੰਗ ਵਾਲਾ ਲੇਵਾ।
ਹਾਂ, ਫਿਟਿੰਗ ਵਾਲਾ, ਖੁੱਚਾਂ ਤੋਂ ਉੱਤੇ ਵਾਲਾ ਬਈ ਜਮਾ।
ਖੁੱਚਾਂ ਦੇ ਉੱਤੇ ਆ ਬਾਈ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਲੱਗਿਆ। ਤੁਸੀਂ ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਕਿੰਨਾ ਕੁ ਦੁੱਧ ਬਾਈ ਪਾ ਦੂਗਾ?
ਦੁੱਧ ਯਾਰ ਜਿਹੜੇ ਹਿਸਾਬ ਤੇ ਹਵਾਨਾ ਗਾ ਹਨਾ, ਦੁੱਧ ਵੀ 18-19 ਕਿਲੋ ਦਾ ਕੋਈ ਬਾਹਲਾ ਨਹੀਂ ਬਾਈ। ਹੁਣ ਵੀ ਬੌਹਲੀ ਜਾਣੀ ਦੀ 12-13 ਕਿਲੋ ਬੌਹਲੀ ਆਪਾਂ ਕੱਢੀ ਆ, ਖਾਲੀ ਨਹੀਂ ਕੀਤੀ ਬਾਈ।
ਠੀਕ ਆ।
6-6, 6.5 6 ਕਿਲੋ।
ਠੀਕ ਆ।
ਹਾਂਜੀ।
ਵੀ 6.5 6 ਕਿਲੋ ਮਤਲਬ ਕਿ ਦੋਨਾਂ ਡੰਗਾਂ ਦਾ ਮਤਲਬ ਕੱਢਿਆ ਹੈਗਾ 12।
ਹਾਂਜੀ, ਇੰਨਾ ਕੱਢਿਆ
ਹੈਗਾ।
ਤੇ ਜਾਣੀ ਦੀ ਸੇਵਾ ਕੋਈ ਕਰ ਲੇ ਵੈੜ, ਦੁੱਧ ਜ਼ਿਆਦੇ ਵੀ ਪਾ ਦੂਗੀ ਤੇ ਇੰਨੇ ਕੁ ਤੋਂ ਤਾਂ ਜਾਂਦੀ ਨਹੀਂ, 18-17 ਕਿਲੋ ਦੁੱਧ।
ਠੀਕ ਆ।
ਹਾਂਜੀ।
ਬਾਕੀ ਬਰੀਕੀ ਵਾਲੀ ਵਹਿੜ ਆ ਹਨਾ?
ਹਾਂ, ਬਰੀਕੀਆਂ ਵਾਲੀ ਆ, ਕੋਈ ਉਹੋ ਜਿਹੀ ਨਹੀਂ, ਦੁੱਪੜ ਜੀ ਨਹੀਂ ਹੈਗੀ।
ਲੈ ਬਾਈ ਨਾੜਾਂ ਆਪਾਂ ਚੈੱਕ ਕਰਾ ਨਾ ਨੇੜੇ ਤੋਂ, ਬਾਹਲੀ ਚੰਗੀ ਨਾੜ ਆ, ਕੱਲੀ ਕੱਲੀ ਨਾੜ ਨਾ ਖੜੀ ਦਿਸਦੀ ਆ ਲੇਵੇ ਤੇ ਕਿ ਨਹੀਂ ਬਾਈ?
ਹਾਂ, ਦਿਸਦੀ ਆ ਜੀ।
ਲੈ ਬਾਈ ਇਧਰੋਂ ਵੀ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਚਾਰੇ ਥਣ ਨਿਖੜਵੇਂ। ਧਾਰ ਕਿਵੇਂ ਆ ਬਾਈ ਸੰਦੀਪ?
ਧਾਰ ਤਾਂ ਬਈ ਯਾਰ ਬਾਹਲੀ ਚੰਗੀ ਐ ਇਹਦੀ ਵੀ, ਇਹਦਾ ਚਾਹੇ ਨਿਆਣਾ ਲਾ ਹੀ ਲਾ ਇਹਦੇ ਤਾਂ।
ਠੀਕ ਆ।
ਹਾਂ, ਬੱਚਾ ਛੱਡ ਕੇ ਤੈਨੂੰ ਮੈਂ ਦਿਖਾ ਦਿੰਨਾ। ਇਹਦੇ ਤਾਂ ਚਾਹੇ ਨਿਆਣਾ ਨਾ ਹੀ ਲਾ।
ਠੀਕ ਆ।
ਹਾਂਜੀ।
ਬਾਈ ਕਹਿੰਦਾ ਚਾਹੇ ਨਿਆਣਾ ਲਾ ਚਾਹੇ ਨਾ ਲਾ, ਜਿਵੇਂ ਮਰਜ਼ੀ ਚੋ ਲਾ ਕਰਮ ਵਾਲੀ ਨੂੰ। ਲੈ ਬਾਈ, ਬਾਈ ਨੇ ਕੋਈ ਨਿਆਣਾ ਨਹੀਂ ਲਾਇਆ, ਮੌਜ ਨਾਲ ਖੜੀ ਆ ਕਰਮ ਵਾਲੀ। ਧਾਰ ਚੈੱਕ ਕਰ ਲਓ ਬਾਈ, ਇੱਕ ਨੰਬਰ ਧਾਰ ਆ ਹਨਾ।
ਥੱਲੇ ਬਾਈ ਪਤਾ ਲੱਗਦਾ
ਬਾਈ, ਪਤਾ ਲੱਗਦਾ, ਬਾਕੀ ਵੀ ਚਵਾਈ ਹੁੰਦੀ ਆ, ਫਰਸ਼ ਤੇ ਖੜਕਾ ਕਰਦਾ ਪਤਾ ਲੱਗਦਾ ਖੜਾਈ ਦਾ।
ਪਤਾ ਲੱਗਦਾ।
ਲੈ ਬਾਈ ਮਗਰਲੇ ਥਣਾਂ ਚੋਂ ਚੈੱਕ ਕਰ।
ਲੈ ਬਈ ਇੱਕ ਨੰਬਰ ਧਾਰ ਆ, ਚੈੱਕ ਕਰ ਲਓ, ਗੰਨੇ ਵਾਂਗੂ ਵਰਦੀ ਆ, ਚਵਾਈ ਨਿਬੜੂ ਦੀ ਬਹੁਤ ਛੇਤੀ ਹਨਾ।
ਬਹੁਤ ਛੇਤੀ ਬਈ, ਬਹੁਤ ਛੇਤੀ, ਜੀ ਕਰਦਾ ਯਾਰ ਚੋਈ ਚੱਲ, ਇਹੋ ਜੀ ਧਾਰ ਆ।
ਠੀਕ ਆ। ਬਾਈ ਕਹਿੰਦਾ ਇਹੋ ਜਿਹੀ ਧਾਰ ਆ।
ਕੋਈ ਬਾਹਲਾ ਲੰਮਾ ਥਣ ਨੀ, ਕੋਈ ਜਮਾ ਛੋਟਾ ਜਿਹਾ ਨੀ, ਜਮਾ ਸਹੀ ਥਣ ਆ, ਓਡਾ ਹੀ ਹਵਾਨਾ ਹਨਾ, ਜਿੱਡਾ ਕੱਦ ਆ ਉਸ ਹਿਸਾਬ ਨਾਲ ਬਹੁਤ ਸੋਹਣਾ ਤਿਆਰ ਕੀਤਾ ਯਾਰ ਬੈੜ ਨੇ।
ਸਹੀ ਗੱਲ ਆ ਬਾਈ, ਓਨੇ ਹੀ ਮੂੰਹ ਨੂੰ ਓਨੇ ਹੀ ਮਗਰ ਨੂੰ ਆ ਹਨਾ, ਇੱਕੋ ਜਗ੍ਹਾ।
ਹਾਂ, ਚਾਰੇ ਪਾਸੋਂ ਗੋਲ ਪਿਆ ਦੇਖ ਲੈ ਲੈ।
ਲੈ ਬਾਈ ਫਿਟਿੰਗ ਚੈੱਕ ਕਰ ਲਓ ਲੇਵੇ ਦੀ, ਬੜੀ ਕਮਾਲ ਦੀ ਆ।
ਬਾਕੀ ਅਜੇ ਪਸਮਾਈ ਨਹੀਂ, ਪਸਮਾ ਕੇ ਤਾਂ ਤੈਨੂੰ ਪਤਾ ਥਣ ਥੁਣ ਕਿੰਨਾ ਸੋਹਣਾ ਕੱਢ ਲੈਣਾ ਬੈੜ ਨੇ।
ਬਾਕੀ ਫਿਕਸ ਰੱਖਦੀ ਆ ਹਵਾਨਾ ਹਨਾ।
ਹਾਂ, ਫਿਕਸ ਆ ਜਮਾ ਬਈ।
ਇਹਦਾ ਫਿਰ ਕੀ ਮੁੱਲ ਆ ਸੰਦੀਪ ਬਾਈ?
ਇਹਦਾ ਮੁੱਲ ਬਈ ਯਾਰ ਲੈਣ ਦੇਣ ਬਾਅਦ 60,000 ਰੁਪਏ ਮੁੱਲ ਆ, 57,000 ਦੀ ਵੈੜ ਦੇ ਦਿਆਂਗੇ ਜਮਾ ਜਾਇਜ਼ ਜਿਹੜਾ
ਠੀਕ ਆ, 60,000 ਰੁਪਇਆ ਬਾਈ ਕਹਿੰਦਾ ਮੁੱਲ ਆ, 57,000 ਦੀ। ਠੀਕ ਆ, 57,000 ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ, ਬਾਕੀ ਮਾਨ ਤਾਨ।
57,000 ਦੀ। ਹਾਂ, ਬਾਕੀ ਯਾਰ ਆਏ ਆ ਜਿਹੜਾ ਵੀ ਆਊਗਾ ਪਹਿਲਾਂ ਚਾਰ ਵੀਡੀਓ ਦੇਖ ਕੇ ਆਵੇ ਮੁੱਲ ਹੋਰ ਬੰਦਾ ਕੀ ਕਰਦਾ।
ਠੀਕ ਆ ਬਾਈ।
ਹਾਂ, ਤੇ ਆਪਣੇ ਮੁੱਲ ਕਿਹੋ ਜਿਹੇ ਹੁੰਦੇ ਆ।
ਠੀਕ ਆ ਬਾਈ।
ਹਾਂ, ਕਿਸੇ ਨਾਲ ਮਰਜ਼ੀ ਮਿਲਾ ਕੇ ਦੇਖ ਲਵੇ, ਕੋਈ ਬੈੜ ਇਹੋ ਜਿਹੀ ਇੰਨੇ ਚ ਦਿੰਦਾ।
ਠੀਕ ਆ ਬਾਈ।
ਹਾਂਜੀ,
ਅੱਗੇ ਸੰਦੀਪ 4 ਨੰਬਰ ਤੇ ਬਾਈ।
ਇਹਨੂੰ ਵੀ ਬਈ ਹੋ ਗਏ 20 ਦਿਨ ਸੂਈ ਨੂੰ ਜੀ।
ਠੀਕ ਆ,
ਹਾਂਜੀ, ਇਹਦੇ ਮਗਰ ਬੱਚਾ ਆ ਗਿਆ ਬੱਚਾ।
ਇਹਦੇ ਮਗਰ ਬੱਚਾ ਵੱਛਾ ਆ ਗਿਆ।
ਹਾਂ, ਬੱਚਾ ਦੇਖ ਲੈ ਬਈ ਕਿੱਡਾ ਕੱਦ ਵਾਲੇ ਬੱਚੇ ਪਾਉਂਦੀ ਆ।
ਬੱਚੇ ਬਹੁਤ ਚੰਗੇ ਪਾਉਂਦੀ ਆ ਹਨਾ।
ਹਾਂ, ਬਹੁਤ ਡਬਲ ਪਾਉਂਦੀ ਆ ਬੱਚੇ।
ਬਰੀਡ ਵਾਲਾ ਹੀ ਬਹੁਤ ਦਿੱਤਾ ਹੈ ਨਾ ਬੱਚਾ।
ਹਾਂ, ਕੋਈ ਐ ਨਾ ਅਗਲਾ ਸਮਝ ਲੈ ਵੀ ਬਾਹਲਾ ਵੱਡਾ ਗਾ, ਸਿੰਗ ਸੁੰਗ ਦੇਖ ਲੈ, ਭੋਰਾ ਫੁੱਟੇ ਵੀ ਨਹੀਂ, ਬੱਚਾ ਉਹੀ ਵੈਸੇ ਹੀ ਵੱਡਾ ਗਾ।
ਵੀ ਨਰਵਾ ਦਿੱਤਾ ਗਾ।
ਹਾਂ, ਨਰਵਾ ਦਿੱਤਾ।
ਠੀਕ ਆ।
ਤੇ ਮਿਲਦੀ ਵੀ ਜਾਣੀ ਦੀ ਬੈੜ ਬੱਚੇ ਤੇ ਹੀ ਆ।
ਤੇ ਬਾਈ ਕਿੰਨਾ ਕੁ ਦੁੱਧ ਮਤਲਬ ਕਿ ਹੁਣ?
ਦੁੱਧ ਇਹਦੇ ਥੱਲੇ ਹੋਊਗਾ ਬਈ 17-18 ਕਿਲੋ ਹੋਊਗਾ, 15 ਕਿਲੋ ਖੁੱਲਾ ਡੁੱਲਾ ਮੰਨ ਕੇ ਕੋਈ ਮਰਜ਼ੀ ਬੰਦਾ ਲੈ ਜੇ ਯਾਰ।
ਠੀਕ ਆ।
ਹਾਂ, ਹੋਊਗਾ 17 ਜਾਂ 18 ਹੋਊਗਾ, ਕਿਉਂਕਿ ਆਪਾਂ ਮਿਣਿਆ ਵੀ ਨਹੀਂ, ਪਰ 15 ਕਿਲੋ ਮੰਨ ਕੇ ਲੈ ਜੇ ਬੰਦਾ, ਕਿਉਂਕਿ ਜਾ ਕੇ ਕਿਲੋ ਵੱਧ ਕੱਢੇ ਪਸ਼ੂ ਤੇ ਫਿਰ ਸਵਾਦ ਵੀ ਫੇਰ ਹੀ ਆਉਂਦਾ ਯਾਰ।
ਠੀਕ ਆ। ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਬਾਈ ਦੁੱਧ ਵੱਧ ਆਗਾ, ਪਰ ਅਗਲਾ 15 ਕਿਲੋ ਮਿਣ ਕੇ ਲੈ ਕੇ ਜਾਵੇ ਭਾਵੇਂ ਆਪਦਾ, ਕਿ ਨਹੀਂ ਬਾਈ?
ਹਾਂ, ਚਾਹੇ ਦੋ ਦੇ ਵੀ ਚਾਰ ਡੰਗ ਚੋਲੇ ਵੀ ਯਾਰ।
ਲੈ ਬਾਈ ਆਪਾਂ ਥਣ। ਠੀਕ ਆ। ਬਾਈ ਕਹਿੰਦਾ ਦੋ ਦੇ ਭਾਵੇਂ ਬਾਈ ਚਾਰ ਡੰਗ ਚੋਲੇ ਵੀ ਕੋਈ ਵੀ, ਤੇ ਸਨੱਖ ਪੁਣਾ ਬੈੜ ਚ ਫੁੱਲ ਆ, ਸਮੀ ਪਲੀ ਚੰਗੀ ਆ, ਕੱਦ ਬੈੱਡ ਚੰਗਾ ਬਾਈ, ਰਾਜੀ ਰੂਜੀ ਵੀ ਕਰਮ ਵਾਲੀ ਫੁੱਲ ਆ ਹਨਾ ਬਾਈ।
ਹਾਂ ਬਾਈ, ਪਲੂਣ ਆ ਵੈੜ ਇਹ।
ਠੀਕ ਆ।
ਹਾਂਜੀ, ਪਲੂਣ ਵੈੜ ਦੇਖ ਲਾ ਤੂੰ ਵੀ ਬਾਡੀ ਬਣਤਰ ਕਿਹੇ ਜੀ ਆ। ਮੇਰੇ ਹਿਸਾਬ ਨਾਲ ਦੰਦਾਂ 'ਚ ਵੀ ਛਿੱਗੀ ਸੁੱਗੀ ਹੋਊਗੀ ਜੀ ਇਹ।
ਸਹੀ ਗੱਲ ਆ ਬਾਈ। ਬਾਈ ਫੇਸ ਫੂਸ ਚੈੱਕ ਕਰ ਲਓ ਕਰਮ ਵਾਲੀ ਤੇ ਚਮਕ ਬਹੁਤ ਆ ਯਾਰ ਹਨਾ।
ਹਾਂ, ਚਮਕ ਤਾਂ ਬਈ ਬਾਹਲੀ ਆ ਪਿੰਡੇ ਤੇ, ਕਿਉਂਕਿ ਜਿਹੜਾ ਪਸ਼ੂ ਯਾਰ ਸਮਿਆ ਹੋਊ ਚਮਕ ਵੀ ਉਹਦੇ ਤੇ ਹੀ ਹੋਊਗੀ ਹਨਾ।
ਚਮਕ ਵਾਲੀ ਬੈੜ ਆ। ਸਹੀ ਗੱਲ ਆ ਬਾਈ।
ਹਾਂ, ਬਾਕੀ ਦਿਖਾ ਦੇ ਲੈ, ਠੰਡੀ ਸੀਲ ਇਹ ਵੀ ਬਹੁਤ ਆ,
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਬਾਈ, ਵਿਹੜੇ 'ਚ ਹੱਥ ਲਾਈ ਜਾਂਦਾ, ਕੋਈ ਚੱਕਰ ਹੀ ਨਹੀਂ। ਮੈਂ ਕਹਿਣਾ ਮੈਂ ਇੱਥੇ ਚੋਣ ਲੱਗ ਜੇ ਹਨਾ।
ਇੱਥੇ ਹੀ ਚੋਣ ਲੱਗ ਜੇ ਚਾਹੇ ਬੰਦਾ। ਬਾਕੀ ਥਣ ਥੁਣ ਦਿਖਾ ਦੇ ਵੀ ਕਿੰਨਾ ਚੰਗਾ ਲੱਗਿਆ ਵਾ।
ਲੈ ਬਾਈ ਪੂਰੀ ਵਿੱਥੀ ਤੇ ਥਣ ਲੱਗਿਆ, ਕੱਲਾ ਕੱਲਾ ਥਣ ਹੈਗਾ ਤੇ ਨਿਖੜਮਾ ਜਿਹਾ ਥਣ ਲੱਗਿਆ ਗਾ, ਇਹ ਨਹੀਂ ਹੈਗਾ ਨੇੜੇ ਜੇ ਆ।
ਹਾਂ, ਨੇੜੇ ਜੀ ਆ।
ਅੱਡਰ ਵੀ ਬਹੁਤ ਸੋਹਣਾ ਹੈਗਾ ਕਰਮ ਵਾਲੀ ਦਾ, ਫਿਕਸ ਜਿਹਾ ਹਵਾਨਾ ਹੈਗਾ, ਕੋਈ ਟੁੱਟ ਮੇਲੇ ਵੇ ਦੀ ਕੋਈ ਵੀ ਨਹੀਂ, ਵੈਸੇ ਤਾਂ ਟੁੱਟ ਮੇਲੇ ਵੇ ਦੀ।
ਨਾ ਨਾ, ਟੁੱਟ ਮੇਲੇ ਵਾਲੀ ਕੋਈ ਵੀ ਨਹੀਂ ਬਈ।
ਲੈ ਬਾਈ ਥਣ ਆਪਾਂ ਇਧਰੋਂ ਵੀ ਚੈੱਕ ਕਰਾਣੇ, ਬਹੁਤ ਚੰਗਾ ਥਣ। ਧਾਰ ਕਿਵੇਂ ਬਾਈ ਇਹਦੀ?
ਧਾਰ ਤਾਂ ਬਈ ਇੱਕ ਨੰਬਰ ਆ ਯਾਰ ਇਹਦੀ। ਹਾਂ, ਨਿਆਣਾ ਲਾ ਚਾਹੇ ਨਾ ਲਾ, ਜਿਵੇਂ ਮਰਜ਼ੀ ਚੋਲੇ ਬੰਦਾ ਯਾਰ।
ਠੀਕ ਆ, ਮਾਰੋਗੇ ਇਹਦੀਆਂ ਵੀ ਧਾਰਾਂ? ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਕਿੰਨੀ ਆ ਕਰਮ ਵਾਲੀ।
ਆਇਆ ਯਾਰ ਪਸ਼ੂ ਠੰਡਾ ਸੀਲ ਹੋਵੇ, ਦੁੱਧ ਚਾਹੇ ਕਿਲੋ ਘੱਟ ਦੇ ਦੇਵੇ।
ਲੈ ਬਾਈ, ਬਾਈ ਨੇ ਨਿਆਣਾ ਪਾਤਾ ਤੇ ਧਾਰ ਚੈੱਕ ਕਰ ਲਓ ਕਿੰਨੀ ਚੰਗੀ ਆ ਬਾਈ। ਮੈਂ ਕਹਣਾ ਕਿਆ ਬਾਤਾਂ ਹੀ ਆ ਯਾਰ ਬਾਈ, ਹਨਾ?
ਕਿਆ ਬਾਤਾਂ ਹੀ ਆ ਯਾਰ, ਤੂੰ ਆਪ ਦੇਖ ਵੀ ਇੰਨਾ ਮੋਟਾ ਮੋਟਾ ਥਣ, ਕੋਈ ਵੀ ਗਾਂ ਆਪਾਂ ਪਸਮਾ ਕੇ ਨਹੀਂ ਧਾਰਾਂ ਮਾਰੀਆਂ, ਉਵੇਂ ਹੀ ਬਹਿ ਗਏ ਬਾਈ ਥੱਲੇ।
ਸਹੀ ਗੱਲ ਆ ਬਾਈ। ਲੈ ਬਾਈ, ਮਗਰਲੇ ਥਣਾਂ ਦੀ ਧਾਰ ਵੀ ਚੈੱਕ ਕਰ ਲਓ, ਬਹੁਤ ਕਮਾਲ ਦੀ ਹੈਗੀ। ਕੋਈ ਪਸਮਾ ਨਹੀਂ ਕਰਾਇਆ ਬਾਈ ਨੇ, ਇੱਕ ਨੰਬਰ ਧਾਰ ਵਰਦੀ ਹੈਗੀ, ਹਨਾ ਬਾਈ?
ਇੱਕ ਨੰਬਰ ਜੀ, ਇੱਕ ਨੰਬਰ। ਚਾਰੇ ਥਣ ਇੱਕੋ ਜਿਹੇ, ਨਹੀਂ ਵੀ ਕੋਈ ਮੂਹਰਲਾ ਵੱਡਾ ਹੋਊ ਜਾਂ ਮਗਰਲੇ ਛੋਟੇ, ਚਾਰੇ ਇੱਕੋ ਜਿਹੇ ਆ ਯਾਰ।
ਇੱਕੋ ਜਿਹੇ ਬਾਈ,
ਉਨੇ ਉਹਨਾਂ ਗੈਪ ਇੱਧਰ ਨੂੰ, ਓਨਾ ਹੀ ਇੱਧਰ ਨੂੰ।
ਇੱਕੋ ਜਿਹਾ ਥਣ ਆ, ਗੋਲ ਗੋਲ ਥਣ ਆ।
ਹਾਂ, ਚਾਰੀਆਂ ਗੁੱਠਾਂ ਦੇ ਲੱਗਾ ਵਾ।
ਸਹੀ ਗੱਲ ਆ ਬਾਈ। ਤੇ ਫਿਰ ਕੀ ਮੁੱਲ ਆ ਸੰਦੀਪ ਬਾਈ, ਜਾਇਜ਼
ਮੁੱਲ ਬਾਈ ਜਾਇਜ਼ ਜਾਇਜ਼ ਇਹਦਾ ਵੀ 60,000 ਆ, 55,000 ਦੀ ਬੈੜ ਦੇ ਦਿਆਂਗੇ, ਜਮਾ ਲੈਣ ਦੇਣ ਜੀ ਚੋਂ ਛੋੜ ਹੋਊਗੀ ਬਸ।
ਠੀਕ ਆ, 60,000 ਮੁੱਲ ਆ, 55,000 ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ।
ਹਾਂਜੀ ਭਾਈ। ਦੇ ਦਿਆਂਗੇ।
ਤੇ ਅੱਗੇ ਬਾਈ 5 ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀ ਬਈ ਇਹ ਦੂਜਾ ਸੂਆ ਬੈੜ ਆ ਤੇ ਬੱਚਾ ਇਹਦੇ ਮਗਰ ਵੀ ਵੱਛਾ, ਜੇ ਕਿਤੇ ਵੱਛੀ ਹੁੰਦੀ ਫਿਰ ਤਾਂ ਕੋਈ ਅੰਤ ਹੀ ਨਹੀਂ ਸੀ ਯਾਰ।
ਮੈਂ ਕਿਹਾ ਕਿਆ ਬਾਤਾਂ ਬਾਈ, ਬੱਚੇ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗਾ ਦਿੱਤਾ।
ਹਾਂ,
ਵੱਛੀ ਹੁੰਦੀ ਤਾਂ ਗੱਲ ਹੋਰ ਸੀ ਹਨਾ।
ਬੱਚੀ ਹੁੰਦੀ ਤਾਂ ਗੱਲ ਹੋਏ, ਜਿੰਨੀ ਬੈੜ ਦੀ ਬਰੀਡ ਆ ਉਦੋਂ ਦੁੱਗਣੀ ਬਰੀਡ ਬੱਚੇ ਦੀ ਆ ਯਾਰ।
ਬੱਚੇ ਦੀ ਆ ਹਨਾ।
ਹਾਂਜੀ,
ਤੇ ਇਹਨੂੰ ਕਿੰਨੇ ਕੁ ਦਿਨ ਹੋਇਆ ਬਾਈ ਸੂਈ ਨੂੰ?
ਦਿਨ ਇਹਨੂੰ ਵੀ ਬਈ ਇੰਨੇ ਕੀ ਹੋ ਗਏ ਹੋਣਗੇ, 20 ਕੁ ਦਿਨ ਬਸ। ਤੇ ਅਗਲੇ ਨੇ ਤਾਂ 20 ਦਿਨ ਕਿਹਾ ਸੀ, ਆਪਾਂ 22-23 ਦਿਨ ਮੰਨ ਕੇ ਲਈ ਆ, ਕੱਲ ਆਈ ਆਪਣੇ ਕੋਲ ਬੈੜ ਬਈ ਇਹ।
ਠੀਕ ਆ। ਤੇ ਕਿੰਨਾ ਕੁ ਮਤਲਬ ਕਿ ਦੁੱਧ ਆ?
ਦੁੱਧ ਇਹਦੇ ਥੱਲੇ ਵੀ ਬਈ 16 17 16 17 ਇੰਨਾ ਦੁੱਧ ਤਿਆਰ ਹੋਊਗਾ ਹੁਣ ਜਿਹੜਾ ਜਮਾ ਕੰਡੇ ਵਾਲਾ।
ਠੀਕ ਆ। ਤੇ ਕਿੰਨਾ ਕੁ ਪਾਇਆ ਬਾਈ ਪਿਛਲੇ ਸੂਏ ਨੇ?
ਪਿਛਲੇ ਸੂਏ ਬਈ ਇਹਦਾ ਪਲੂਨ ਦਾ ਪਾਇਆ ਵਾ 18-19 ਕਿਲੋ, ਤੇ ਹੁਣ ਵੀ ਜੇ ਕੋਈ ਸੇਵਾ ਕਰ ਲੇ ਬੈਠ ਦੁੱਧ 20 ਤੋਂ ਬਾਹਰ ਕਰ ਜੂਗੀ।
ਠੀਕ ਆ। ਠੀਕ ਆ।
ਬਾਕੀ ਬਈ ਠੰਡੀ ਸੀਲ ਦਿਖਾ ਦੇ ਤੇ ਥਣ ਦਿਖਾ ਦੇ ਕੋਲੇ ਆ ਕੇ ਵੀ ਕਿੰਨਾ ਮੋਟਾ ਮੋਟਾ।
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਫੁੱਲ ਆ ਗਈ। ਬਾਕੀ ਆਪਾਂ ਥਣ ਚੈੱਕ ਕਰਾਣਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਪੀੜੀ ਦੇ ਪਾਵੇ ਵਾਂਗੂ ਥਣ ਖੜਿਆ ਕਿ ਨਹੀਂ ਬਾਈ?
ਹਾਂ, ਪੀੜੀ ਦੇ ਪਾਵੇ ਵਾਂਗੂ ਚਾਰੇ ਗੁੱਠਾਂ ਦੇ ਬਈ।
ਇੱਕੋ ਜਿਹਾ ਥਣ ਨਾਲੇ। ਲੈ ਚੈੱਕ ਕਰ ਲਓ ਬਾਈ।
ਠੰਡੀ ਸੀਲ ਦਿਖਾ ਦੇ ਕਿੰਨੀ ਆ ਬਈ,
ਬਾਈ ਠੰਡੀ ਸੀਲ ਤਾਂ ਫੁੱਲ ਆ, ਮੌਜ ਨਾਲ ਖੜੀ ਹੈ, ਕੋਈ ਚੱਕਰ ਹੀ ਨਹੀਂ ਗਾ, ਇਹ ਨਹੀਂ ਹੈਗਾ ਡਰਦੀ ਹੈ ਹਿੱਲੂਗੀ ਹਨਾ।
ਕੋਈ ਚੱਕਰ ਹੀ ਨਹੀਂ ਬਈ ਯਾਰ। ਹਾਂ,
ਖੋਲ ਦੇ ਇਹਨੂੰ ਵੀ ਬਾਈ, ਇਹਦੀ ਆਪਾਂ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ ਬਾਈ।
ਫੇਸ ਦਿਖਾ ਦੇ।
ਲੈ ਬਾਈ ਫੇਸ ਚੈੱਕ ਕਰ ਲਓ, ਇੱਕ ਟੌਪ ਦਾ ਨਗੀਨਾ ਹੀ ਆ ਹਨਾ।
ਹਾਂ, ਘੋੜੀ ਵਰਗੀ ਆ ਜਮਾ ਨੁਕਰੀ ਘੋੜੀ ਵਰਗੀ।
ਬਾਈ ਸਹੀ ਗੱਲ ਆ। ਪੱਧਰ ਪੱਧਰ ਚੈੱਕ ਕਰ ਲਓ।
ਬਾਕੀ ਬਈ ਬੇਲ ਬੂਲ ਦਿਖਾ ਦੇ ਕਿੰਨੀ ਆ ਬੈੜ ਦੀ।
ਪੱਧਰ ਤੇ ਬਾਈ ਬੇਲ ਚੈੱਕ ਕਰ ਲਓ, ਬਾਹਲੀ ਚੰਗੀ ਆ ਹਨਾ,
ਬਾਹਲੀ ਬਈ ਨਜਾਇਜ਼। ਹਾਂ, ਬੱਚੇ ਵੀ ਤਾਂ ਹੀ ਗਾਂਹ ਨੂੰ ਜਿਹੇ ਜਿਹੇ ਮਰਜ਼ੀ ਬੱਚੇ ਚੰਗੇ ਟੀਕੇ ਭਰਾ ਕੇ ਬੰਦਾ ਜਿਹੇ ਜਿਹੇ ਮਰਜ਼ੀ ਬੱਚੇ ਲੈ ਲੇ ਯਾਰ।
ਦਿੰਦੀ ਆ ਨਾ। ਬਾਈ ਸਹੀ ਗੱਲ ਆ।
ਐਵੇਂ ਝੂਠ ਮਾਰੀ ਜਾਈਏ, ਫਾਰਮ ਚੋਂ ਲਈ ਆ ਬਈ, ਘਰੋਂ ਘਰੇਲੂ ਬੈੜ ਲਈ ਆ, ਚਾਹੇ ਫਾਰਮ ਚੋਂ ਬੰਦਾ ਖੁੱਲੀ ਛੱਡ ਕੇ ਜਿਹੇ ਜਿਹੇ ਮਰਜ਼ੀ ਬੱਚੇ ਲਈ ਜਾਵੇ ਯਾਰ।
ਠੀਕ ਆ।
ਹਾਂ,
ਤੇ ਕੀ ਮੁੱਲ ਆ ਬਾਈ ਸੰਦੀਪ ਫਿਰ ਜਾਇਜ਼ ਆ?
ਮੁੱਲ ਬਈ ਇਹਦਾ ਜਾਇਜ਼ ਜਬਾ ਲੈਣ ਦੇਣਾ 65,000 ਰੁਪਈਆ ਤੇ 62,000 ਦੀ ਬੈੜ ਦੇ ਦਿਆਂਗੇ, ਜਮਾ ਲੈਣ ਦੇਣ ਜਿਹੜਾ
65,000 ਰੁਪਇਆ ਮੁੱਲ ਆ, 62,000 ਰੁਪਏ ਦੀ ਵੈੜ ਆਪਾਂ ਦੇ ਦਿਆਂਗੇ।
62,000 ਦੀ ਦੇ। ਹਾਂਜੀ, ਧਾਰਾਂ ਬਾਈ ਆਪਾਂ ਇਹਦੀਆਂ ਵੀ ਮਾਰ ਕੇ ਦਿਖਾ ਦਿੰਦੇ ਵੀਡੀਓ।
ਲੈ ਬਾਈ ਧਾਰ ਇਹਦੀ ਵੀ ਚੈੱਕ ਕਰ ਲਓ, ਬਹੁਤ ਚੰਗੀ ਧਾਰ ਆ ਹਨਾ।
ਬਾਹਲੀ ਬਈ ਪੋਲੀ ਪੂਲੀ ਇੰਨੀ ਆ, ਬਸ ਤੂੰ ਗੱਲਾਂ ਹੀ ਛੱਡ ਦੇ ਯਾਰ।
ਲੈ ਬਾਈ ਚੈੱਕ ਕਰ ਲਓ ਬਾਈ, ਕਹਿੰਦਾ ਪੋਲੀ ਪਾਲੀ ਵੀ ਫੁੱਲ ਆ ਤੇ ਖੜਕਾ ਇਹ ਵੀ ਕਰਦੀ ਆ ਚਵਾਈ ਹਨਾ।
ਖੜਕਾ ਦਾ ਬਈ ਪਤਾ ਲੱਗਦਾ ਵੀ ਹਾਂ ਹਾਂ ਬਾਹਲਾ ਬਈ ਥਣ ਤਾਂ ਨਜਾਇਜ਼ ਚੰਗਾ ਯਾਰ।
ਥਣ ਵੀ ਬਹੁਤ ਚੰਗਾ ਲੱਗਾ ਯਾਰ ਹਨਾ।
ਲੈ ਬਈ ਮਗਰਲੇ ਥਣਾਂ ਦੀ ਧਾਰ ਚੈੱਕ ਕਰ ਲਓ।
ਜਿਵੇਂ ਮਰਜੀ ਬੰਦਾ, 2 ਮਿੰਟਾਂ ਦੀ ਚਵਾਈ ਆ ਬਈ, ਸਿਰਫ ਬਸ 2 ਮਿੰਟਾਂ ਦੀ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ 2 ਮਿੰਟਾਂ ਦੀ ਚਵਾਈ ਆ ਸਿਰਫ ਬਾਈ, ਲੈ ਚੈੱਕ ਕਰ ਲਓ।
ਹਾਂ, ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਤੁਰ ਪਿਆ ਬਈ।
ਬਾਈ ਦੁੱਧ ਤੁਰ ਪਿਆ ਦੱਸਦਾ ਹਨਾ।
ਹਾਂਜੀ।
ਮੁੱਲ ਵੀ ਖੈਰ ਜਾਇਜ਼ ਆ।
ਮੁੱਲ ਬਸ ਬਈ ਆਪਣੇ ਸਾਰੇ ਲੈਣ ਦੇਣ ਜਿਹੇ ਵਾਲੇ ਹੀ ਹੁੰਦਾ, ਜਿੰਨੇ ਕੁ ਚ ਆਪਾਂ ਨੂੰ 2 ਰੁਪਈਏ ਬਣ ਜਾਣ, ਅਗਲੇ ਨੂੰ ਵੀ ਪਸ਼ੂ ਭਾਅ ਚ ਮਿਲ ਜੇ, ਹਨਾ। ਹਾਂਜੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਲਾਸਟ ਤੇ ਸੰਦੀਪ।
ਇਹ ਹੈਗੀ ਬਈ ਜਰਸੀ ਚ ਥੋੜਾ ਜਿਹਾ ਕ੍ਰਾਸ ਪੈਂਦਾ ਹੈਗਾ, ਹੈ ਜਰਸੀ ਵੀ ਆ, ਵਿੱਚ ਥੋੜਾ ਜਿਹਾ ਕ੍ਰਾਸ ਆ ਜਾਨੀ ਦੀ।
ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਰਿਕਾਰਡ ਬਾਈ ਇਹਦਾ ਦੁੱਧ ਦਾ ਹੈਗਾ 22-23 ਕਿਲੋ ਦਾ।
ਠੀਕ ਆ।
ਹਾਂ, ਤੇ ਜਾਣੀ ਦੀ ਬੈੜ ਵੀ ਵੱਡੀ ਬੁੱਢੀ ਬਹੁਤ ਆ, ਜਿਵੇਂ ਮਰਜੀ ਜਰਸੀ ਵਾਲੇ ਟੀਕੇ ਲਵਾ ਕੇ ਜਿੱਡੇ ਮਰਜੀ ਬੰਦਾ ਬੱਚੇ ਲੈ ਲਵੇ ਯਾਰ। ਫੇਸ ਜਰਸੀ ਵਾਲਾ ਆ ਗਿਆ, ਬਾਡੀ ਬਣਤਰ ਤਾਂ HF ਬੈੜਾਂ ਵਾਲੀ ਕੋਈ ਆ ਗਈ।
ਹਾਂ ਸਹੀ ਗੱਲ ਆ।
ਹਾਂ
ਲੈ ਫੇਸ ਚੈੱਕ ਕਰ ਲਓ, ਜਰਸੀ ਵੀ ਇੱਕ ਤਰ੍ਹਾਂ ਦੀ ਜਮਾ ਫੇਸ ਤੋਂ ਹਨਾ।
ਹਾਂ,
ਤੇ ਬਾਕੀ ਜੇ ਆਪਾਂ ਸਰੀਰ ਦੀ ਗੱਲ ਕਰੀਏ ਤਾਂ ਉਹ HF ਵਾਲਾ।
HF ਬੈੜਾਂ ਵਾਲਾ ਆ ਗਿਆ।
ਤੇ ਅਡਰ ਆਪਾਂ ਚੈੱਕ ਕਰਾ ਆਉਂਦੇ ਆ ਬਾਈ,
ਬਾਕੀ ਯਾਰ ਆਰਡਰ ਤਾਂ ਹਜੇ ਢਿੱਲਾ ਇੰਨੀਆਂ ਦੇਖ ਲੈ ਤੂੰ, ਕਦੋਂ ਜਾ ਕੇ ਬਣ ਕੇ ਤੇ ਥਣ ਥੁਣ ਦਿਖਾ ਦੇ।
ਖੁੱਲੇ ਝੋਲੇ ਦੀ ਹੈ ਨਾ ਪੂਰੀ।
ਖੁੱਲੇ ਝੋਲੇ ਦੀ ਜਮਾ, ਬਾਕੀ ਠੰਡੀ ਸੀਲ ਬਹੁਤ ਆ। ਤੇ ਦੁੱਧ ਐਤਕੀ ਵੀ 22-23 ਕਿਲੋ ਦੇ ਤਾਂ ਟੁੱਟਦੀ ਨਹੀਂ, ਬਾਹਰ ਜਿੰਨਾ ਮਰਜੀ।
ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਇੱਕੋ ਜਿਹਾ ਥਣ ਆ, ਬਹੁਤ ਚੰਗਾ ਥਣ ਲੱਗਿਆ ਵਾ।
ਇੱਥੋਂ ਤਾਂ ਹੀ ਲੇਵਾ ਲਾ ਦੂ ਜਿੱਦੇ ਤਿਆਰ ਹੋਈ ਬੈੜ, ਦੇਖ ਲੈ ਬਾਈ ਹਜੇ ਕਿੰਨਾ।
ਤੇ ਕਿੰਨੇ ਕੁ ਦਿਨ ਲੈ ਜੂ ਹਜੇ ਬਾਈ?
ਅਜੇ ਬਾਈ ਜਿਹੜੇ ਹਿਸਾਬ ਨਾਲ ਤਾਂ ਇਹਦੇ ਢਿੱਲਾਂ ਢੁੱਲਾਂ ਪਈਆਂ ਵੀ 10 ਦਿਨ ਤਾਂ ਇਹਨੂੰ ਖੁੱਲੇ ਡੁੱਲੇ ਲੈਣੇ ਚਾਹੀਦੇ ਹੀ ਆ।
ਤੇ ਕੀ ਰਿਕਾਰਡ ਆ ਪਿਛਲੇ ਸੂਏ ਦਾ ਬਾਈ?
ਰਿਕਾਰਡ ਬਾਈ 20-22 ਕਿਲੋ ਦਾ ਖੁੱਲਾ ਡੁੱਲਾ ਰਿਕਾਰਡ ਹੈਗਾ ਇਹਦਾ।
ਠੀਕ ਆ, 20-22 ਲੀਟਰ ਦਾ ਖੁੱਲਾ ਡੁੱਲਾ ਦੁੱਧ ਪਾਇਆ ਹੋਇਆ ਇਹਦਾ।
ਹਾਂਜੀ, ਪਾਇਆ ਵਾ। ਹਾਂਜੀ, ਕਿਉਂਕਿ ਬਾਈ ਪਿਛਲੇ ਸੂਏ ਵੀ ਆਪਣੇ ਕੋਲੋਂ ਹੀ ਗਈ ਸੀ ਇਹ ਵੈੜ।
ਠੀਕ ਆ, ਠੀਕ ਆ, ਪਿਛਲੇ ਸੂਏ ਵੀ ਆਪਣੇ ਕੋਲੋਂ ਗਈ ਸੀਗੀ।
ਹਾਂਜੀ, ਆ ਨਾਲ ਦੇ ਪਿੰਡ ਰਾਮੇ ਦੇ ਬੰਦੇ ਲੈ ਕੇ ਗਏ ਸੀ ਤੇ ਐਤਕੀ ਉਹਨਾਂ ਨੇ ਆਪਾਂ ਨੂੰ ਹੀ ਫੇਰ ਦੇਤੀ।
ਠੀਕ ਆ ਬਾਈ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਨਰੋਈ ਨਿੱਗਰ ਫੁੱਲ ਆ, ਤੁਰਦੀ ਦਾ ਪਤਾ ਲੱਗਦਾ ਵੀ ਬਾਕੀ ਸਰੀਰ ਹੈਗਾ ਹਨਾ।
ਹਾਂ, ਪਤਾ ਲੱਗਦਾ ਬਾਈ ਕੱਦ ਕੁੱਦ ਬਹੁਤ ਆ ਯਾਰ, ਐਡਾ ਬੈੜਾਂ ਦਾ ਕੱਦ ਕਾਹਨੂੰ ਦੇਖਣ ਨੂੰ ਮਿਲਦਾ ਯਾਰ।
ਨਰੋਈ ਨਿੱਗਰ ਵੀ ਫੁੱਲ। ਤੇ ਇਹਦਾ ਬਾਈ ਫਿਰ ਸੰਦੀਪ ਕੀ ਮੁੱਲ ਆ ਜਾਇਜ਼?
ਮੁੱਲ ਯਾਰ ਜਾਇਜ਼ ਆ, ਇਹ ਬਾ 65,000 ਦੀ ਬੈੜ ਇਹ ਦੇ ਦਿਆਂਗੇ ਬਾਈ। ਜਿੱਦੇ ਤਿਆਰ ਹੋ ਗਈ ਸੂਪੀ ਉਦੋਂ ਦਾ ਫਿਰ ਤੈਨੂੰ ਪਤਾ ਹੀ ਆ ਵੀ ਮੁੱਲ ਕੀ ਹੋਊਗਾ, ਹਨਾ।
ਠੀਕ ਆ, ਅੱਜ ਮਤਲਬ ਕਿ ਵੀ ਕੱਚੀਆਂ ਵਾਲਾ ਮੁੱਲ ਹੋਈ ਜਾਂਦਾ।
ਹਾਂ, ਕੱਚੀਆਂ ਵਾਲਾ ਉਦੋਂ ਦਾ ਬੈੜ 75,000 ਦੀ ਦੇਵਾਂਗੇ ਆਪਾਂ ਜਿੱਦੇ ਸੂਪੀ, ਚਾਹੇ ਬੰਦਾ ਕੋਈ ਸਵਾ ਕੇ ਲੈ ਜਾਵੇ, ਸਾਈ ਕਰ ਲੇ ਆਪਣੇ ਨਾਲ, ਤੇ 20-22 ਕਿਲੋ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਠੀਕ ਆ। ਠੀਕ ਆ, ਠੀਕ ਆ ਬਾਈ।
ਹਾਂਜੀ,
ਬਾਈ ਕਹਿੰਦਾ ਆਪਾਂ ਮਤਲਬ ਕਿ ਦੁੱਧ ਚਵਾ ਕੇ ਵੀ ਦੇ ਦਿਆਂਗੇ।
ਕਹਿਣ ਦੀ ਗੱਲ ਨਹੀਂ, ਚਾਹੇ ਬੰਦਾ ਕੋਈ ਸਾਈ ਕਰ ਲੇ ਆਪਣੇ ਨਾਲ, ਆਪਾਂ ਜਿੱਦੇ ਸੂਪੀ ਬੈੜ ਚਵਾ ਕੇ ਵੀ ਦੇ ਦਿਆਂਗੇ 20-22 ਕਿਲੋ।
ਠੀਕ ਆ ਬਾਈ।
ਹਾਂਜੀ,
ਬਾਈ ਅੱਜ ਬਾਈ ਕਹਿੰਦਾ ਕੱਚੀ ਆ, ਉਸ ਹਿਸਾਬ ਨਾਲ 65,000 ਰੁਪਇਆ, ਤੇ ਜਦੋਂ ਬਾਈ ਮਤਲਬ ਤਿਆਰ ਹੋ ਗਈ ਬਾਈ ਕਹਿੰਦਾ 75,000 ਦੀ ਵੇਚਾਂਗੇ ਆਪਾਂ।
65,000 ਦੀ ਦੇਵਾਂਗੇ ਉਦੋਂ ਦਾ। ਹਾਂ, 75,000 ਦੀ।
ਤੇ ਉਸ ਹਿਸਾਬ ਨਾਲ ਅੱਜ ਲਾ ਲਓ ਅੰਦਾਜ਼ਾ ਕੱਚੀ ਆ, ਹਜੇ ਦਿਨ ਕੱਢਦੀ ਹੈਗੀ। ਨਾੜਾਂ ਨੂੜਾਂ ਬਾਕੀ ਚੈੱਕ ਕਰ ਲਓ ਚੰਗੀਆਂ ਗੀਆਂ, ਜਦੋਂ ਤਿਆਰ ਹੋ ਗਈ ਬਹੁਤ ਕਮਾਲ ਦਾ ਅਡਰ ਤਿਆਰ ਕਰਨਾ ਇਹਨੇ। ਤੇ ਨਗ ਸੀਗੇ ਬਾਈ ਕੋਲੇ ਬਾਈ 6, ਤੇ ਆਪਾਂ 6 ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।